ਹੈ ਮਾਮਲਾ ਸਾਰਾ ਦੱਸੋ।
ਮੇਰੀ ਪਰਿਵਾਰਕ ਟਰਾਂਸਪੋਰਟ ਆ, ਜਿਹਦੇ ਵਿੱਚ ਕਾਫੀ ਮੁਲਾਜ਼ਮ ਕੰਮ ਕਰਦੇ ਨੇ। ਉਹਦੇ ਵਿੱਚ ਅੱਜ ਸਾਡੇ ਨੌ ਪੰਜਾਹ ਤੇ ਸਵੇਰੇ ਬੱਸ ਸਟੈਂਡ ਤੇ ਅੰਮ੍ਰਿਤਸਰ ਸਾਹਿਬ ਵਿਖੇ ਸਾਡਾ ਇੱਕ ਅੱਡਾ ਇੰਚਾਰਜ ਆ ਮੁੰਡਾ ਮੱਖਣ ਸਿੰਘ, ਉਹਨੂੰ ਸ਼ਰੇਆਮ ਗੋਲੀਆਂ ਮਾਰ ਕੇ ਉਹਦਾ ਕਰ ਦਿੱਤਾ ਗਿਆ ਕਤਲ। ਉਸ ਦੇ ਸਰੀਰ ਦੇ ਵਿੱਚ ਚੌਦਾਂ ਗੋਲੀਆਂ ਵੱਜੀਆਂ ਨੇ। ਸ਼ਰੇਆਮ ਤਿੰਨ ਤੋਂ ਚਾਰ ਮੋਟਰਸਾਈਕਲਾਂ ਦੇ ਵਿਅਕਤੀ ਆਏ ਤੇ ਉਹਨਾਂ ਨੇ ਉਸ ਸਾਡੇ ਵਰਕਰ ਦਾ, ਸਾਡੇ ਟਰਾਂਸਪੋਰਟ ਦਾ ਜਿਹੜਾ ਸੀ ਮੈਨੇਜਰ ਕਹਿ ਲਓ, ਅੱਡਾ ਇੰਚਾਰਜ ਕਹਿ ਲਓ, ਉਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਇਸ ਤੋਂ ਪਹਿਲਾਂ ਮੈਂ ਪੁਲਿਸ ਨੂੰ ਇਨਫੋਰਮ ਕੀਤਾ ਸੀ ਕਿ ਸਾਡੇ ਸਾਰੇ ਪਰਿਵਾਰ ਨੂੰ ਤੇ ਸਾਡੇ ਵਰਕਰ ਸਾਥੀ ਜਿਹੜੇ ਨੇ, ਇਹਨਾਂ ਨੂੰ ਵੱਖ-ਵੱਖ ਗੈਂਗਸਟਰ ਜਿਹੜੇ ਨੇ ਉਹ ਧਮਕੀਆਂ ਦੇ ਰਹੇ ਨੇ।
ਭਾਈ ਆਪਣਾ ਮਾਈਕ।
ਅਸੀਂ ਪੁਲਿਸ ਸਟੇਸ਼ਨ ਮਜੀਠਾ ਵਿਖੇ ਇੱਕ ਐਫ I R we lodge ਕਰਾਈ ਸੀ ਗੈਂਗਸਟਰ ਡੋਨੀ ਬਾਲਿਆ ਉਹਦੇ ਬਰਖਲਾਫ। ਉਸ ਤੋਂ ਬਾਅਦ ਜਦੋਂ ਫਿਰ ਸਾਡੇ ਵਰਕਰਾਂ ਨੂੰ ਧਮਕੀਆਂ ਆਈਆਂ, ਫਿਰ ਅਸੀਂ ਕੁਝ ਦਿਨ ਪਹਿਲਾਂ ਹੀ
ਧਮਕੀਆਂ ਦੇ ਵਿੱਚ ਕੀ ਕਹਿੰਦੇ ਨੇ ਜੀ ਇਹ?
ਉਹ ਯਾਰ ਪਹਿਲੇ ਬੋਲ ਲੈਂਦੇ, let him complete.
ਅਸੀਂ ਕੁਝ ਦਿਨ ਪਹਿਲਾਂ ਹੀ, ਦਸ ਕੁ ਦਿਨ ਪਹਿਲਾਂ ਹੀ ਅਸੀਂ ਐਸ ਐਚ ਓ ਰਾਮਬਾਗ ਜਿਹੜੇ ਮੈਡਮ ਨੇ, ਉਹਨਾਂ ਨੂੰ ਮੁੰਡਾ ਸਾਡਾ ਕਵਲ ਆ, ਉਹਨੂੰ ਫਿਰ ਧਮਕੀ ਆਈ। ਉਹ ਫਿਰ ਜਾ ਕੇ ਨੋਟ ਕਰਵਾ ਕੇ ਆਇਆ ਤੇ ਥਾਣੇ, ਕਿਉਂਕਿ ਉਹਦਾ ਰੈਜ਼ੀਡੈਂਸ ਮਜੀਠੇ ਥਾਣੇ ਦੇ ਵਿੱਚ ਸੀ, ਉਹ ਉੱਥੇ ਦਰਖਾਸਤ ਦੇ ਕੇ ਆਇਆ। ਪਰ ਪੁਲਿਸ ਦੀ ਢਿੱਲੀ ਕਾਰਵਾਈ ਦੇ ਕਾਰਨ ਅੱਜ ਅਸੀਂ ਆਪਣਾ ਪੁੱਤਾਂ ਵਰਗਾ ਜਿਹੜਾ ਸਾਡਾ ਵਰਕਰ ਸੀ, ਜਿਹੜਾ ਕਮ ਸੇ ਕਮ ਸਾਡੇ ਤੋਂ ਪੱਚੀ ਤੀਹ ਸਾਲ ਤੋਂ, ਜਦੋਂ ਦੀ ਸਾਡੀ ਟਰਾਂਸਪੋਰਟ ਆ, ਉਦੋਂ ਦਾ ਸਾਡਾ ਕੰਮ ਕਰ ਰਿਹਾ ਸੀ, ਤੇ ਅੱਜ ਉਹਦਾ ਜੋ ਅੱਜ ਪੰਜਾਬ ਦੇ ਹਾਲਾਤ ਨੇ, ਸ਼ਰੇਆਮ ਦੇਖ ਲਓ ਕਿਵੇਂ ਗੈਂਗਸਟਰ ਜਿਹੜੇ ਨੇ ਪੰਜਾਬ ਦੀ ਸ਼ਾਂਤੀ ਦਾ ਇਹਨਾਂ ਨੇ ਸੱਤਿਆਨਾਸ਼ ਕਰਕੇ ਰੱਖ ਦਿੱਤਾ। ਪਰ ਪੰਜਾਬ ਸਰਕਾਰ ਦੀ ਨਲਾਇਕੀ ਕਹਿ ਲਓ, ਢਿੱਲ ਕਹਿ ਲਓ, ਪਤਾ ਨਹੀਂ ਇਹਨਾਂ ਦੀ ਕੀ ਨੀਤੀ ਆ ਤੇ ਜਿਹੜਾ ਇਹ ਉਹਨਾਂ ਨੂੰ ਕਿਸੇ ਨੂੰ ਵੀ ਜਿਹੜਾ ਵਾ ਮੇਰਾ ਖਿਆਲ ਹੈ ਕਿ ਕੋਈ ਸੁਰੱਖਿਆ ਨਹੀਂ ਦੇ ਰਹੇ। ਅ- ਅਸੀਂ ਸੀਪੀ ਸਾਹਿਬ ਨੂੰ ਵੀ ਮਿਲੇ ਸੀ, ਮੈਂ ਖੁਦ ਜਾ ਕੇ ਮਿਲ ਕੇ ਆਇਆ ਸੀ ਤੇ ਸਾਰੀ ਇਹਨਾਂ ਨੂੰ ਜਾਣਕਾਰੀ ਦੇ ਕੇ ਆਇਆ ਸੀ, ਪਰ ਕੋਈ ਕਾਰਵਾਈ ਕੋਈ ਨਹੀਂ ਹੋਈ।
ਅੱਛਾ, ਕਿੰਨੇ ਦੀ ਫਿਰੌਤੀ ਮੰਗੀ ਗਈ ਸੀ ਤੁਹਾਡੇ ਕੋਲ?
ਸਾਡੇ ਕੋਲੋਂ ਇਹਨਾਂ ਨੇ ਦੋ ਕਰੋੜ ਰੁਪਏ ਦੀ ਫਿਰੌਤੀ ਮੰਗੀ ਸੀ, ਸਾਡੇ ਮੁਲਾਜ਼ਮਾਂ ਕੋਲੋਂ, ਸਾਡੇ ਸਾਰਿਆਂ ਕੋਲੋਂ, ਕਿਉਂਕਿ ਕੁਝ ਦਿਨ ਪਹਿਲਾਂ ਮੇਰੇ ਪਰਿਵਾਰ ਨੂੰ, ਮੇਰੀ ਵਾਈਫ ਨੂੰ ਤੇ ਮੇਰੀ ਬੇਟੀ ਦਾ ਨਾਮ ਲੈ ਕੇ ਉਹਨਾਂ ਨੇ ਜਿਹੜੇ ਸੀ ਫੋਨ ਕੀਤੇ ਸੀ, ਤੇ ਮੈਂ ਡੀਜੀ ਸਾਹਿਬ ਦੇ ਨੋਟਿਸ 'ਚ ਵੀ ਲਿਆਇਆ ਸੀ, ਏਡੀਜੀਪੀ ਜਿਹੜੇ ਹੈਗੇ ਨੇ ਸਿਕਿਉਰਿਟੀ ਵਾਲੇ ਉਹਨਾਂ ਨੂੰ ਵੀ, ਸੀਪੀ ਅੰਮ੍ਰਿਤਸਰ ਤੇ ਐਸਐਸਪੀ ਬਟਾਲਾ ਨੂੰ ਮੈਂ ਲਿਖਤੀ ਦਰਖਾਸਤ ਦਿੱਤੀ ਸੀ, ਜਿਹਦੇ ਤੇ ਐਫ ਆਈ ਆਰ ਜਿਹੜੀ ਆ ਪਿਛਲੇ ਮਹੀਨੇ ਹੀ ਇਹਨਾਂ ਨੇ ਲੌਂਚ।